ਫੇਰ ਵੀ ਕਰਦੇ ਹੋ ਤੇ ਜੇ ਕੋਈ ਬੰਦਾ ਆਪਣੇ ਪੁੱਤ ਨੂੰ ਆ ਗੱਲਾਂ ਕਹਿਣ ਤੋਂ ਜੱਕਦਾ ਹੋਵੇ ਹਾਂ ਕਿਉਂਕਿ ਪੜਦਾ ਜਾ ਹੁੰਦਾ ਨਾ ਪਿਓ ਪੁੱਤ ਦਾ ਤਾਂ ਆ ਗਾਣਾ ਸੁਣਾ ਦਿਓ ਸ਼ੇਅਰ ਕਰਕੇ ਆਪਣੇ ਪੁੱਤ ਨੂੰ ਭੇਜ ਦਿਓ ਕਰੀਏ ਬੱਬਾ ਸਾਂਝਾ ਲੈ ਦੱਸ ਕੀ ਕਹਿਣਾ ਚਾਹੀਦਾ ਘੇਰੋਂ ਚੱਲਿਆ ਤੂੰ ਪੁੱਤਾ ਮਿੱਠੀ ਮੰਜ਼ਿਲ ਦੇ ਵੱਲੇ ਮੇਰੇ ਚਾਰ ਕੀ ਸੁਜਾਨੇ ਲੈ ਜੀ ਬਨ ਕੇ ਤੂੰ ਪੱਲੇ ਘੇਰੋਂ ਚੱਲਿਆ ਤੂੰ ਪੁੱਤਾ ਮਿੱਠੀ ਮੰਜ਼ਿਲ ਦੇ ਵੱਲੇ ਸਾਡੇ ਚਾਰ ਕੀ ਸੁਜਾਨੇ ਲੈ ਜਾਈ ਬਨ ਕੇ ਤੂੰ ਪੱਲੇ ਖੱਬੇ ਮੋੜ ਤੇ ਠਿਕਾ ਖੱਬੇ ਮੋੜ ਤੇ ਠਿਕਾ ਸੱਜੇ ਐਸ਼ ਦਾ ਟਿਕਾਣਾ ਦੋਵੇਂ ਮੋੜ ਹੀ ਮੁੜੀਂ ਜੇ ਤੈ ਮੰਜ਼ਿਲ ਤੇ ਜਾਣਾ ਭੋਵੇਂ ਮੋੜੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਦੇਖ ਫਿਲਮਾਂ ਚ ਹੀਰੋ ਚੱਕ ਲਈ ਨਾ ਦੁਨਾਲੀ ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੁਕਾਲੀ ਹੁਣ ਦੇਖ ਫਿਲਮਾਂ ਚ ਹੀਰੋ ਚੱਕ ਲਈ ਨਾ ਦੁਨਾਲੀ ਚਿੱਟੇ ਲੇਖਾਂ ਤੇ ਸਿਆਹੀ ਫੇਰ ਲਈ ਨਾ ਤੁਕਾਲੀ ਖੱਬੇ ਮੋੜ ਦੇਖ ਜੈਰੀ ਖੱਬੇ ਮੋੜ ਤੇ ਇੱਕ ਜ਼ਹਿਰੀ ਸੱਜੇ ਮੋੜਤੀ ਐ ਥਾਣਾ ਮੋਹੀ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਦੋਹੀ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਤੈਨੂੰ ਹੁਸਨ ਢਲਾਉ ਪੋਤੇ ਸਿੱਧ ਕੋਨਾ ਢੋਲੀ ਰਾਜੇ ਮਿਰਜੇ ਦੇ ਵਾਂਗੂ ਬੁਹਾਦੇ ਖੋਲੀ ਹੋ ਜਾਦੂਗਰੀ ਦਾ ਬਾਪ ਹੈ ਹੁਸਨ ਲੋਕੋ ਹੋ ਜੀ ਦੀ ਚਾਹੁੰਦਾ ਏ ਮੱਤੇ ਮਾਰ ਦਿੰਦਾ ਉਤੋਂ ਹੁਸਨ ਦਾ ਬਾਪ ਏ ਨਾਜ਼ ਨਖਰਾ ਹੋ ਕੱਟ ਬੰਦੇ ਨੂੰ ਬਿਨਾ ਤਲਵਾਰ ਦਿੰਦਾ ਹੋ ਸ਼ੇਰ ਨਾਲੋਂ ਕਸੂਤੀਏ ਝਪਟੀਏ ਦੀ ਐ ਜ਼ਾਲਮ ਸੁੱਕਾ ਨਹੀਂ ਜਾਨ ਸ਼ਿਕਾਰ ਦਿੰਦਾ ਹੋ ਕਿਹੜੇ ਬਾਗ ਦੀ ਮੂਲੀ ਤੂੰ ਸ਼ਮ ਲਿਆ ਓਏ ਇਹ ਧੂਨੇ 사ਦਾਂ ਦੇ ਠੰਡੇ ਕਰ ਠਾਰ ਦਿੰਦਾ ਹੋ ਤੈਨੂੰ ਹੁਸਨ ਡਲਾਉ ਪੋਤੇ ਸਿਰ ਕੋਨਾ ਢੋਲੀ ਨਿੰਡ ਲਾਉ ਪੁੱਤ ਸਿੱਧ ਕੋ ਨਾ ਡੋਲੀ ਹੋਏ ਰਾਂਜੇ ਮਿਰਜਿਆਂ ਦੇ ਵਾਂਗੂ ਬੂਹਾ ਦਿਲ ਦਾ ਨਾ ਖੋਲੀ ਖੱਬੇ ਮੋੜ ਤੇ ਸਲੇਟੀ ਖੱਬੇ ਮੋੜ ਤੇ ਸਲੇਟੀ ਸੱਜੇ ਪੱਟ ਦਾ ਸਰਹਾਣਾ ਹੋਵੇਂ ਮੋੜ ਹੀ ਮੁੜੀ ਨਾ ਜੇ ਤੇ ਮੰਜ਼ਿਲ ਤੇ ਜਾਣਾ ਹੋਵੇਂ ਮੋੜ ਹੀ ਮੁੜੀ ਨਾ ਜੇ ਤੇ ਮੰਜ਼ਿਲ ਤੇ ਜਾਣਾ ਜਿੰਨੀ ਲੋੜ ਹੋਊ ਪੁੱਤਾਂ ਉਹ ਨਾ ਮੰਗ ਲਈ ਤੂੰ ਪੈਸਾ ਪੈਸਾ ਜਿੰਨੀ ਲੋੜ ਹੋਊ ਪੁੱਤਾ ਉਹਨਾਂ ਭੇਜ ਦੂੰ ਮੈਂ ਪੈਸਾ ਓਏ ਪੈਸੇ ਵਾਸਤੇ ਕਰੀਨਾ ਕੋਈ ਕੰਮ ਐਸਾ ਵੈਸਾ ਖੱਬੇ ਮੋੜ ਤੇ ਜੁਆਰੀ ਖੱਬੇ ਮੋੜ ਤੇ ਜੁਆਰੀ ਸੱਜੇ ਡਾਕੂਆਂ ਦਾ ਲਾਣਾ ਧੋਏ ਮੋੜ ਹੀ ਮੁੜੀਨਾ ਜੇ ਤੈ ਮੰਜਿਲ ਤੇ ਜਾਣਾ ਧੋਏ ਮੋੜ ਹੀ ਮੁੜੀਨਾ ਜੇ ਤੈ ਮੰਜਿਲ ਤੇ ਜਾਣਾ ਤੈਨੂੰ ਕਹਿੰਦਾ ਹਰਪਾਲ ਕਹਿਣਾ ਦਿਲ ਸੋਚ ਕੇ ਬਣਾਈ ਹੋ ਜਿਹੜੀ ਜਗਾ ਤੇ ਬੰਦੇ ਦੀ ਕਦਰ ਹੈ ਨਾ ਹੋ ਉਸ ਜਗਾ ਇਨਸਾਨ ਦਾ ਜਾਵਣਾ ਕਿਆ ਹੋ ਜਿਹੜਾ ਨਮਕ ਖਾ ਕੇ ਹੋ ਬਾਪੂ ਦਗਾ ਕਰ ਜੇ ਤੇ ਐਸੇ ਮਿੱਤਰ ਨੂੰ ਫੇਰ ਬਲਾਵਣਾ ਕਿਆ ਹੋ ਜਿਹੜੇ ਮਰਦ ਦੀ ਗੈਰਤਾਂ ਨਜ਼ਰ ਜਾਂਦੀ ਹੋ ਉਹਦਾ ਫਿੱਟੇ ਮੂੰਹ ਜੱਗ ਤੇ ਆਵਣਾ ਕਿਆ ਹਮੇਵਾ ਸਿੰਘ ਸ਼ਹੀਦ ਹੋ ਜਾਣ ਅਣਖੀ ਤੇ ਗੁੱਸਾ ਦੱਸ ਗਦਾਰਾਂ ਨੂੰ ਆਵਣਾ ਕਿਾ ਹੋ ਤੈਨੂੰ ਕਹਿੰਦਾ ਹਰਬਾਲ ਕਹਿਣਾ ਦਿਲੋਂ ਨਾ ਭਲਾਈ ਹੋ ਯਾਰ ਪੈਂਦੀ ਐਵਣਾ ਪੁੱਤ ਸੋਚ ਕੇ ਬਣਾਈ ਹੋ ਤੈਨੂੰ ਆਖੇ ਹਰਬਾਲ ਕਹਿਣਾ ਦਿਲੋਂ ਨਾ ਭਲਾਈ ਹੋ ਯਾਰ ਪੈਂਦੇ ਐ ਬਣਾਉਣੇ ਪੁੱਤ ਸੋਚ ਕੇ ਬਣਾਈ ਖੱਬੜ ਡਗਰ ਹੈ ਬੈਠਾ ਖੱਬੜ ਡਗਰ ਹੈ ਬੈਠਾ ਸੱਜੇ ਮੱਲ ਮਰ ਜਾਣਾ ਮੋਹੇ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਦੋਵੇਂ ਮੋੜ ਹੀ ਮੁੜੀ ਨਾ ਜੇ ਤੈ ਮੰਜ਼ਿਲ ਤੇ ਜਾਣਾ ਜਬਾਨੀ ਬਹੁਤ ਬਹੁਤ ਧੰਨਵਾਦ ਇਹ ਸਾਡੇ 15 20 ਦਿਨ ਬਾਅਦ ਮਹੀਨੇ ਬਾਅਦ ਆ ਕੇ ਦਿਖ ਜਾਇਆ ਧੰਨਵਾਦ ਧੰਨਵਾਦ ਠੀਕ ਹੈ ਜੀ ਤੁਸੀਂ ਇਹ ਪੇਜ ਤੇ ਜਾ ਕੇ ਚੈੱਕ ਕਰ ਲਿਓ ਮੱਟ ਸ਼ੇਰੋਂ ਵਾਲੇ ਪੇਜ ਤੇ ਕੁਲਦੀਪ ਚੱਠਿਆ ਦੇ ਤੇ ਹਰਪਾਲ ਸਿੰਘ ਸ਼ਮਲਾ ਹਰਪਾਲ ਸਿੰਘ ਸ਼ਮਲਾ ਮੀ ਵਸਿੰਦਰ ਬਾਲੀਆ ਢਿੱਲੋਂ ਬਹਿੰਡੇ ਵਾਲਾ ਸਾਰੇ ਪੇਜਾਂ ਤੇ ਜਾ ਕੇ ਮਨਦੀਪ ਢਿੱਲੋਂ ਪੇਜਾਂ ਜਾ ਕੇ ਇਹਨੂੰ ਵੱਧ ਤੋਂ ਵੱਧ